ਫਿਰ ਉਹ ਆਰਾਮ ਨਾਲ ਬੋਲੋ ਬੱਦਲੇ ਬੱਥਲੇ ਤੇ ਕਰੋ ਉਹ ਚੁੱਪ ਭਈਆ ਚੁੱਪ ਕਰਕੇ ਗੱਲ ਕਰ ਚੁੱਪ ਕਰਦੇ ਇਹ ਹਾਂਜੀ ਭੜੀ ਭਾਜੀ ਇੱਕ ਵਾਰ ਯਾਰ ਮਾਈਕ ਅਣੀਓ ਕਰ ਲੋ ਯਾਰ ਕਰ ਲੋ ਬੋਲ ਨਹੀਂ ਬੈਕ ਕਰੀਂ ਬੱਥਲੇ ਕਰੋ ਯਾਰ ਯਾਰ ਮੇਰਾ ਨਾਮ ਸਾਨ ਪਟਾ ਅਮਰਬੀਰ ਸੰਘਿਆ ਅਮਰ ਜੀ ਜੀ ਤੁਸੀਂ ਤੇ ਪਹੁੰਚੇ ਹੋ ਕੀ ਕਟਣਾ ਵਾਪਰੀ ਹੈ ਮੈਨੂੰ ਪਹਿਲੇ ਮੈਨੂੰ ਇਨਫਰਮੇਸ਼ਨ ਮਿਲੀ ਬੈਠੇ ਤੁਮਾ ਕਾਇਆ ਵਾ ਹਾਂਜੀ ਇਹ ਕਿਸੇ ਦਾ ਤੁਮਾ ਕਾ ਪਤਾ ਜਾਣਕਾਰੀ ਨਹੀਂ ਮੈਂ ਹੁਣ ਆਇਆ ਹਾਂ ਤੁਹਾਡੇ ਸਾਹਮਣੇ ਕੋਈ ਖੁਸ਼ੀ ਆਂਦੇ ਦੇ ਮੈਂ ਚੋਕੇ ਦੇਖਿਆ ਵੀ ਕੀ ਹੈ ਹੁਣ ਦੇਖਦਾ ਮੈਂ ਆਪਣੇ ਅਫਸਰ ਦੇ ਨਾਲ ਲਿੰਕ ਰੱਖਦੀ ਹੈ ਕੋਈ ਚੀਜ਼ ਕੀ ਤਦ ਮੈਂ ਦੱਸਦਾ ਵਾਂ ਜੇ ਸਾਰਾ ਪਤਾ ਕਰਕੇ ਜੇ ਕੋਈ ਗੱਲ ਹੋਊਗੀ ਤੇ ਅੱਛਾ ਬਿਲਕੁਲ ਅਧਿਕਾਰੀ ਪਹੁੰਚੇ ਸਰ ਕੀ ਕੋਈ ਕਰ ਦਿਓ ਅੱਜ ਕਿਹਾ ਕੋਈ ਕਰ ਜੀ ਕਾਇਦਾ ਅੱਜ ਕਿਉਂ ਖਲਗੜੀ ਮੌਕੇ ਤੇ ਪਹੁੰਚੇ ਸੀ ਸਰ ਮੌਕੇ ਤੇ ਪਹੁੰਚੇ ਸੀ ਸਰ ਕੀ ਸਰ ਮੌਕੇ ਤੇ ਪਹੁੰਚੇ ਹੋਇਆ ਕਿ ਨਹੀਂ ਹੋਇਆ ਹੈਗਾ ਸਰ ਸੱਚ ਚੌਕੀ ਨੂੰ ਲੋਕ ਘਲਾਤਾ ਡਰ ਲੱਗਦੀ ਕਿ ਮਹਿਲਾ ਬਹੁਤ ਟਮਾਕਾ ਜਿਹਾ ਨੈਚਰਲ ਜਿਹਾ ਲੱਗ ਰਿਹਾ ਹੈ ਤੇ ਦੋ ਤਿੰਨ ਕੁਛੋਟੋਂ ਦੇ ਬੰਦੇ ਲੋਕ ਬੈਠੇ ਸੀਗੇ ਮਤਲਬ ਉਹਨਾਂ ਦੇ ਸਟਾਫ ਸੀ ਏਮਪਲੋਈ ਸੀ ਉਹ ਕਹਿੰਦੇ ਬੜਾ ਤਵਰੀਕਾ ਵੀ ਮਚ ਗਈ ਉਹਨਾਂ ਨੇ ਚਾਹ ਕਿ ਨਾ ਬਾਹਰ ਪੁਲਿਸ ਚੌਕੀ ਦੇ ਬਾਹਰ ਬਲਾਸਟ ਹੋਇਆ ਹੈ ਤੇ ਫਿਰ ਕਿੰਨੇ ਕੁ ਮਿੰਟ ਲੈਗਰ ਟਾਈਮਿੰਗ ਕੋਈ ਪਤਾ ਨਹੀਂ ਟਾਈਮ ਸਰ ਤਕਰੀਬਨ ਨਹੀਂ ਸਵੇਰ 8 ਵਜੇ ਦੀ ਗੱਲ ਹੈ 8 ਵਜੇ ਦੀ ਗੱਲ ਹੈ ਕਾਫੀ ਤਮਾਕਾ ਸੀ ਸੀ ਵਾਸਤੇ ਸੀ ਕਾਫੀ ਜ਼ੋਰ ਕੋਈ ਪਤਾ ਲੱਗਾ ਕੀ ਕੀ ਗੱਲਬਾਤ ਹੋਈ ਆ ਕੋਈ ਕੁਛ ਨਾਲ ਕੁਝ ਨਹੀਂ ਹੋ ਰਿਹਾ ਅੱਛਾ ਮੌਕੇ ਤੇ ਤੁਹਾਨੂੰ ਸੁਣਵਾਇ ਸੁਣਾਈ ਸੀ ਬਿਲਕੁਲ ਸਿਰ ਫੰਕਸ਼ਨ ਵਗੈਰਾ ਚੱਲਣ ਤੇ ਆਈ ਉੱਥੇ ਜਦੋਂ ਤੁਹਾਨੂੰ ਪਾਇ ਕੋਈ ਹੋਰ ਵੀ ਨਹੀਂ ਨਹੀਂ ਉੱਥੇ ਪੇਮੈਂਟ ਲੈਣ ਗਏ ਸੀ ਪਰ ਕਿਤੇ ਜਦੋਂ ਬਲਾਸਟ ਹੋਇਆ ਤੇ ਕਿਤੇ ਹੰਪੜਾ ਦਾ ਅਫਰੀਕਾ ਵੀ ਬਚ ਗਈ ਉੱਥੇ ਨਹੀਂ ਫਿਰ ਇਤਾਂ ਦੇ ਕੁਛ ਨਹੀਂ ਸੁਣਿਆ ਪਰ ਬਲਾਸਟ ਹੋਇਆ ਜੀ ਕੋਈ ਬਲਾਸਟ ਦੀ ਆਵਾਜ਼ ਆਈ ਮੈਂ ਬੱਚ ਜਿਹੜੇ ਨਾਮ ਹੈ ਜਿੱਤਾ ਡਾਕਟਰ ਕੀ ਕੰਮ ਕਰਦੇ ਹੋ ਤੁਸੀਂ ਕੀ ਕੰਮ ਕਰਦੇ ਹੋ ਮੈਂ ਆ ਰਿਹਾ ਸੀ ਨਾ ਤੇ ਉਹ 골ਡਨ 뷰 ਰਿਜ਼ੋਰਟ ਜੀ ਜੌਰਦੀ ਪੁਲ ਸੀ ਤੇ ਉਥੋਂ ਬੰਦੇ ਲੰਘਦੇ ਕਿਤੇ ਚੌਂਕੀ ਦੇ ਬਾਹਰ ਬਲਾਸਟ ਦੀ ਆਵਾਜ਼ ਆਈ ਤੇ ਸਮਾਂ ਕਿੰਨੇ ਵਜੇ ਦਾ ਸੀ ਸਵਾਟ ਸਵਾਟ ਵਜੇ ਦਾ ਕੋਈ ਕਹਿੰਦੇ ਹਬੜਾ ਬੜੀ ਮੱਚ ਗਈ ਉਹ ਬਲਾਸਟ ਹੋਇਆ ਕੋਈ ਤਾਂ ਲੰਘ ਰਿਹਾ ਸੀ ਵਾਪਸੇ ਜਾਉਣ ਉਹ ਆ ਬਲਾਸਟ ਹੀ ਹੈ ਜਿਹੜੀ ਇਤਨੀ ਆਵਾਜ਼ ਆਈ ਕੋਈ ਬਾਜੀ ਕੋਈ ਆਈ ਇਹ ਬੰਬ ਪਟੀ ਸਮਾਂ ਕਿੰਨੇ ਵਜੇ ਦਾ ਦੱਸਿਆ ਜਾ ਰਿਹਾ ਸਵਾਟ ਸਵਾਟ ਵਜੇ ਤੁਸੀਂ ਕਹਿ ਰਹੇ ਹੋ ਕਿ ਬਲਾਸਟ ਹੋਇਆ ਤੇ ਕੋਈ ਪੁੱਛਣ ਨੂੰ ਕੋਈ ਸੂਚਨਾ ਦਿੱਤੀ ਉਹ ਜਦੋਂ ਆਵਾਜ਼ ਉਹ ਆਈ ਪਤਾ ਨਹੀਂ ਸਹੀ ਕੀ ਗੱਲ ਤੇ ਆਪਣਾ ਭਾਈ ਸਹੀ ਸਹੀ ਤੇ ਸਮਾਂ ਕਿੰਨੇ ਵਜੇ ਦਾ ਸਹੀ ਕੀ ਦੱਸ ਰਹੇ ਹੋ ਤੁਸੀਂ ਸਰ ਜੀ ਸਮਾਂ ਕਿੰਵੇ ਦਾ ਦੱਸ ਰਹੇ ਹੋ ਤੁਸੀਂ ਕਿਰਪਾ ਕਰਕੇ ਆਵਾਜ਼ ਆਈ ਸਰ ਜੀ ਸਮਾਂ ਕਿੰਵੇ ਦਾ ਦੱਸ ਰਹੇ ਹੋ ਅੱਠ ਸਵਾ ਅੱਠ ਆਵਾਜ਼ ਆਈ ਸਵਾ 8 ਵਜੇ ਤੁਸੀਂ ਬਰਾ ਸੋਇਆ ਜਾਂ ਓਕੇ ਬਾਅਦ ਬਾਅਦ ਉਹ ਐ ਕਿ ਕਿਹੜਾ ਚੌਕ ਆ ਸਰਦਾਰੋਂ ਵਾਲਾ ਕਿਹੜਾ ਚੌਕ ਕਰ ਗਿਆ ਮੈਂ ਦੋ ਕਿੱਟ ਨੇ ਆਹ ਪੈਂਦੀ ਗੱਲ ਤਾਂ ਮੈਂ ਫਰਕ ਸੁਣਾਇਆ ਇਹ ਤੁਹਾਨੂੰ 10 ਗਾੜੀ ਕੂੜੀਆਂ ਤੁਹਾਨੂੰ ਵੀ ਸਾਰੇ ਨੂੰ ਪਤਾ ਕਿ ਕਿਹੜਾ ਚੌਕ ਹੈ ਕੱਲੇ ਕਰ ਲੈ ਯਾਰ ਗੱਡੀ ਜਾ ਕਰ ਪੱਕ ਪਈ ਹੈ ਇਹ ਕੋਈ ਚੌਕੀ ਤੇ ਹੈ ਹੀ ਨਹੀਂ ਤੁਹਾਨੂੰ ਵੀ ਪਤਾ ਜੇ ਤੁਸੀਂ ਮੈਨੂੰ ਦੱਸ ਦਿਓ ਬਾਅਦ ਜਾ ਕੇ ਗੱਲਾਂ ਕਰ ਲਾਂਗੇ ਤੇ ਨਹੀਂ ਇਦਾਂ ਕਰਤਾ ਭਾਜੀ ਬਾਹਰ ਕਰ ਲੋ ਆਈਡੀ ਇਹ ਪਹਿਲੀ ਗੱਲ ਤੇ ਪੀਸ ਨਹੀਂ ਆਏਗਾ ਇਹ ਕਿਹਦਾਗਾ ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ ਪਸ਼ੰਬਰ ਜਿਹੜਾ ਸਾਡਾ ਇਸ ਸਹੀ ਨੰਬਰ ਦੇ ਸਾਹਮਣੇ ਗੱਲ ਕਰਦੇ ਆ ਜਿੱਨੇ ਗਾਰੇ ਦੇ ਸਰਵਿਸਲੇ ਪ੍ਰਿੰਟ ਚੈੱਕ ਕਰ ਰਹੇ ਸੀ ਸਾਨੂੰ ਕੁਛ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ ਲਾਕਡਾਊਨ ਤੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕੋਲ ਕਹਿ ਰਹੇ ਹੋ ਉੱਥੇ ਕੋਈ ਬੰਦਾ ਨਹੀਂ ਔਰ ਕਾਫੀ ਦਿਨ ਦੀ ਬੰਦ ਹੈ ਜਿਆਦਾ ਤੁਸੀਂ ਮੈਨੂੰ ਦੱਸ ਦਿਓ ਤੁਹਾਡੇ ਇੰਨੇ ਅਮਰਸ਼ਤ ਰਹਿੰਦੇ ਹੋ ਦੇਖੋ ਦੱਸੇ ਅੱਛਾ ਦੂਜੀ ਗੱਲ ਅਰੇ ਹਰੇਕ ਚੀਜ਼ ਨੂੰ ਆਪਾਂ ਗ੍ਰੇਡ ਅਟੈਕ ਕਹਿ ਦਿੰਦੇ ਆ ਹਰ ਚੀਜ਼ ਨੂੰ ਸਰਦ ਮਾਤਾ ਹੈ ਕਿਸੇ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖਿਆ ਹੈ ਮੈਂ ਸੜਕ ਤੇ ਮਤਲਬ ਤੁਸੀਂ ਇਹ ਨੂੰ ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਤੁਸੀਂ ਇਹਨੂੰ ਗ੍ਰੇਨੇਡ ਅਟੈਕ ਕਹਿ ਸਕਦੇ ਹੋ ਜੇ ਕੋਈ ਇੱਕ ਮਿੰਟ ਯਾਰ ਯਾਰ ਕੋਈ ਖਵਮੋਂ ਚੱਕੇ ਪਾਰ ਮਾਰਦਾ ਕੋਈ ਦੁਆਰ ਨੂੰ ਆਇਆ ਕੋਈ ਉੱਥੇ ਦੁਆਰ ਹੈ ਆਪਾਂ ਛੱਡ ਦੀਏ ਗੱਲਾਂ ਵੀ ਪੁਲਿਸ ਤਾਂ ਕਹਿੰਦੀ ਉਹ ਕਿ ਦੁਆਰ ਦੇ ਨਾਲ ਹੈ ਲੱਗਦਾ ਉਹਨੂੰ ਕੋਈ ਇੰਪੈਕਟ ਆਇਆ ਤੁਸੀਂ ਦੱਸੋ ਨਾ ਇਸ ਗੱਲ ਨੂੰ ਕਿ ਤੇ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ ਸਾਡੇ ਲੜਕੇਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉਥੇ ਐਸਚੋ ਸਾਹਿਬ ਆ ਗਏ ਹੁਣ ਮੈਂ ਆ ਗਿਆ ਬਾਕੀ ਆਫੀਸਰ ਨੇ ਫਰੈਂਸਿਕ ਟੀਮ ਨੂੰ ਆ ਕੇ ਚੈੱਕ ਕਰਵਾ ਲਾਂਗੇ ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰੇਨੇਡ ਅਟੈਕ ਹੋਵੇ ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਉਹਦਾ ਇੰਪੈਕਟ ਇੰਨਾ ਨਹੀਂ ਹੁੰਦਾ ਜੋ ਤੁਸੀਂ ਦੇਖਿਆ ਸਰ ਇੱਕ ਲੋਕ ਜੀ ਆਰਮ ਤੋ ਹੋਇਆ ਕੋਈ ਬੜੀ ਆਈ ਜਿਵੇਂ ਮੈਂ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ ਦੱਸੋ ਮੈਨੂੰ ਸਾਡੇ ਐਸਐਚਓ ਸਾਹਿਬ ਦੇ ਖੜੇ ਹੈ ਸਾਡੇ 22000 ਯਾਰ ਦੇਖੋ ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰ ਵੀ ਜੇ ਕੋਈ ਗ੍ਰਨੇਡ ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ اٹੈਕ ਪਲਾ ਦਿੰਦੇ ਆ ਉਸ ਨੂੰ ਦੱਸੋ ਕਿ ਗ੍ਰੇਨੈਟ ਅਟੈਕ ਹੋਵੇ ਤੇ ਤੁਹਾਡੀ ਕੰਦ ਹੈ ਜਾਂ ਹੋਰ ਚੀਜ਼ਾਂ ਨੂੰ ਕੋ ਡੈਮੇਜ ਨਾ ਹੋਵੇ ਤੇਰੇ ਨਾਵੇਂ ਪੇਂਟ ਵੀ ਨਹੀਂ ਉਤਰਿਆ ਆਪਾਂ ਨੂੰ ਹਰੇਕ ਦਿਨ ਨੂੰ ਇਸ ਤਰ੍ਹਾਂ ਕਹਿਦੇ ਨੇ ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ ਆਪਾਂ ਸਾਰੇ ਰਿਸਪੌਂਸਿਬਲ ਸਿਟੀਜ਼ਨ ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ ਕਿ ਆਪਾਂ ਸਾਰੇ ਉੱਤੇ ਖੜੇ ਕੋ ਲੁਕੋ ਕੇ ਤਾਂ ਗੱਲ ਕਰਨੀ ਹੈ ਅਸਲੀ ਗੱਲ ਕਰੀਏ ਜੀ ਬਹੁਤ ਪੀਸਾਰਾ ਨਹੀਂ ਕਰ ਰਿਹਾ ਰੈਮੇਡੀ ਯਾਰ ਇੱਕ ਪਿੰਟ ਸਰਬਾਨਾ ਤੁਹਾਡੀ ਜਾਂਚ ਕੀ ਆਇਆ ਤੁਸੀਂ ਦੱਸੋ ਪਹਿਲਾਂ ਜਾਂਚ ਜੋ ਪਿੰਨਮੀ ਤੁਹਾਡੇ ਨਾਲ ਹੀ ਮੈਂ ਦੇਖੀ ਆ ਹੁਣ ਆਕੇ ਮੈਂ ਤਾਂ ਇਹ ਦੇਖਿਆ ਕਿ ਉਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜੀਆਂ ਰੋੜੀਆਂ ਜਿਹੜੀਆਂ ਆ ਗਈਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ ਕਿ ਉੱਪਰਲੀ ਲੇਅਰ ਆ ਪਈ ਇੰਟੇ ਡੀਪ ਕੋਈ ਲੇਅਰ ਤੇ ਨਹੀਂ ਪਟਾ ਕੁਦਵਾਰ ਨੇੜੇ ਹੈ ਕੋਈ ਉਸ ਤੇ ਕੋਈ ਨਹੀਂ ਆ ਬੰਲੀ ਗੱਲ ਸਨ ਦੁਆਰਾ ਦੌਰਾਨ ਕਿ ਚੌਕੀ ਉੱਤੇ ਕੋਈ ਹੈ ਬਹੁਤ ਗੱਲ ਨਹੀਂ ਪਤਾ ਸਗਲਦਾ ਇਹ ਨਾਟੇ ਵਾਲੇ ਜਿਹੜਾ ਲੜਕੀਆਂ ਨੂੰ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ ਸਾਨੂੰ ਕੋਈ ਦੇਖਿਆ ਨਹੀਂ ਅੱਜ ਅਸੀਂ ਉਹ ਚੀਜ਼ ਕਿ ਤੋਂ ਮੈਂ ਤੁਹਾਡੇ ਨਾਲ ਹੀ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਫ਼ਰਮ ਫੜਾਉਣ ਵਾਲਿਆਂ ਦੇ ਖਿਲਾਫ਼ ਆਪਾਂ ਐਕਸ਼ਨ ਵੀ ਲਵਾਂਗੇ ਇਹ ਵੀ ਫ਼ਾਮ ਕਾ ਲੋਕਾਂ ਨੂੰ ਪਹਿਲੇ ਕਰਨਾ ਔਰ ਗਲਤ ਫੂਆ ਕਰਾ ਕੇ ਚਲਾਉਣੀ ਇਸ ਰੋਂਗ ਥਿੰਗ ਅਬਰ ਰਿਸਪਾਂਸਬਿਲਟੀ ਆ ਗਈ ਇਹ ਸਰ ਆਖਿਰਕਾਰ ਹੈ ਲੱਗੀ ਤਾਂ ਕਾਫੀ ਦੂਰ ਦੂਰ ਤੱਕ ਫੂਆਕੇ ਦੀ ਆਵਾਜ਼ ਮਲਾਕਪਾਤਰ ਰਹਿ ਕੇ ਚੌਕੀ ਦੱਸ ਨੀ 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 ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ ਤੁਸੀਂ ਸਾਰੇ ਲੋਕਲ ਰਹਿੰਦੇ ਹੋ ਚੌਕੀ ਤਾਂ ਬਹੁਤ دیر ਦੀ ਬੰਦਾ ਜਦੋਂ ਮੈਂ ਪਹਿਲਾਂ ਇੱਥੇ ਪੋਸਟ ਕੀਤਾ ਉਦੋਂ ਦੀ ਬੰਦ ਕੀਤੀ ਹੋਈ ਹੈ ਸਰ ਜੇ ਇੱਕ ਵਾਰੀ ਗੱਲ ਕਰੀਏ ਪਹਿਲਾਂ ਚੌਕੀ ਦੀ ਬਾਤ ਕਰੋ ਹਾਂਜੀ ਜੀ ਸਰ ਪੀਚਾਰ ਚਾਮਰਤੀ ਸੇ ਲੱਗਾ ਬਿਡੂਨੇ ਲਵਾ ਕੇ ਗਏ ਨੇ ਜੀ ਇਹ ਪਹਿਲਾਂ ਸੀ ਜੇ ਨਾ ਹੁਣ ਹੁਣ ਤੱਕ ਤੁਸੀਂ ਕਦੇ ਚੌਪੀ ਦੇਖਿਆ ਕੋਈ ਚੀਜ਼ ਸਮਾਨ ਦੇਖ ਲਓ ਜਾ ਕੇ ਕੋਈ ਵੀ ਨਹੀਂ ਹੈਗਾ ਇੱਥੇ ਇੱਕ ਮਿੰਟ ਯਾਰ ਪਟੋ ਦੀ ਗੱਲ ਕੀਤੀ ਸੀ ਉਸ ਤੋਂ ਬਾਅਦ ਡੀਜੀ ਵੀ ਸਾਹਿਬ ਕਹਿੰਦੇ ਕਿ ਬੰਦੇ ਖੜੇ ਗਏ ਯਾਰ ਦੇਖੋ ਮੈਂ ਨੇ ਕੋਈ ਗੱਲ ਕੀਤੀ ਜੋ ਮੈਂ ਤੁਸੀਂ ਦੇਖਿਆ ਤੁਸੀਂ ਮੈਨੂੰ ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ ਮੇਰੇ ਕੋਲ ਵੀ ਰਾਈਟ ਹੈ ਆਪਾਂ ਕੀ ਦੇਖਿਆ ਉੱਥੇ ਦੱਸੋ ਆਪਾਂ ਇੱਕ ਗੱਲ ਨੂੰ ਇੱਕ ਅਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ ਇਹ ਜਿਹੜਾ ਇਨਵੈਸਟੀਗੇਸ਼ਨ ਆਪਾਂ ਦੇਖ ਰਹੇ ਹਾਂ ਬਹੁਤ ਤੇਜ਼ ਸੀ ਨਾ ਸਾਰਾ ਆਵਾਜ਼ ਬਹੁਤ ਹੈ ਆਵਾਜ਼ ਕਿ ਕਿਸ ਚੀਜ਼ ਦੀ ਨੋਇਜ਼ ਹੁੰਦੀ ਰਹਿੰਦੀ ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼ ਜਗਾ ਸਾਰੇ ਯਾਰ ਇੱਕ ਮਿੰਟ ਆਪ ਨੂੰ ਤੁਸੀਂ ਮੈਨੂੰ ਇੱਕ ਆਪ ਦੱਸ ਦੋ ਸਾਰੇ ਕਹਿ ਰਹੇ ਲੋਕ ਹੋ ਜੇ ਕੋਈ ਗ੍ਰੇਨੇਡ ਅਟੈਕ ਹੋਏ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ ਨਾਲ ਕੰਦ ਹੈ ਕੰਦ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ ਵੀ ਆਰ ਨਾਟ ਦੇਖੋ ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਫਵਾ ਫਲਾਉਣੀ ਇਸ ਦੀ ਵਸਟਿੰਗ ਫਾਰ ਦੀ ਸੁਸਾਇਟੀ ਸਰ ਕੈਮਰੇ ਚੱਕ ਕਿਤੇ ਜਾਣਗੇ ਵੀ ਪਰ ਯਾਰ ਸਾਰੀ ਗੱਲ ਹੀ ਦੇਖ ਰਿਹਾ ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ ਆਪਣੀ ਵਹੀਕਲ ਚਾਰਜਿੰਗ ਸਟਰੋਂਗਲੀ ਕਰ ਰਿਹਾ ਹੈ ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ ਵੈਸੇ ਹੀ ਰੂਟੀਨ ਚ ਇਹ ਵੀ ਨਾਕਾ ਲੱਗਿਆ ਉਨੇ ਆ ਕੇ ਇਨਸਪੈਕਟ ਕੀਤਾ ਆਪਣੇ ਸੀਰੀਅਸ ਨੂੰ ਦੱਸਦਾ ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਛਾੜਿਆ ਗਿਆ ਮੈਂ ਵੀ ਆ ਗਿਆ ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ ਸਰ ਐਸਐਸਓ ਇਸ ਨਾਲ ਮੁਲਾਕਾਤ ਹੋ ਗਈ ਸਰ ਮੈਨੂੰ ਨਹੀਂ ਪਤਾ ਕੌਣ ਐਸਐਸਓ ਸੀ ਮੈਨੂੰ ਨਹੀਂ ਪਤਾ ਕੌਣਾ ਮਕੀਨਦਾ ਮੈਂ ਤਾਂ ਆਪਣੀ ਗੱਲ ਕਰ ਰਿਹਾ ਤੇ ਤੁਹਾਡੀ ਗੱਲ ਕਰ ਰਿਹਾ ਜੋ ਸਪੌਟ ਦੀ ਗੱਲ ਕਰ ਰਿਹਾ ਕੋਣ ਬੰਦਾ ਤੀਜਾ ਵੀ ਵਾਹ ਫਲਾਜੇ ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ ਮੈਂ ਉਹਦਾ ਹੈਡ ਆ ਸਿੰਪਲ ਗੱਲ ਹੈ ਆਪਾਂ ਨੂੰ ਤਾਂ ਬੰਦਾ ਇਨਵੈਸਟੀਗੇਸ਼ਨ ਕਰਨ ਵਾਸਤੇ ਸਭ ਤੋਂ ਸੋਟ ਟਾਈਮ ਦਿਓ ਅਫਾ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ ਆਪਣੇ ਮੁਲਾਜ਼ਮਾਂ ਨੂੰ ਪੁੱਛਿਆ ਕੋਈ ਲੋਕ ਇਹ ਨਾਲ ਕੀਤੀ ਨਹੀਂ ਰਿਪੋਰਟ ਕਿ ਤਮਾਕੇ ਦੀ ਆਵਾਜ਼ ਘੁੱਟ ਗਈ ਹੈ ਜੀ ਜੀ ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ ਪਸ਼ੰਬਰ ਨੇ ਮੈਂ ਦੱਸਿਆ ਵੀ ਸਰ ਮੈਨੂੰ ਇਤਾਂ ਲੱਗਿਆ ਵੀ ਕੋਈ ਚੀਜ਼ 20 ਕਿਲੋਮੀਟਰ ਤੋਂ ਮੇਰਾ ਘਰ ਹੈ ਮੈਨੂੰ ਤਮਾਕੇ ਵਾਹ ਸੁਣੀ ਮੈਂ ਤਾਂ ਤੇ ਪਹੁੰਚਿਆ ਜੀ ਚਲੋ ਦੋਸਤੋ ਭਾਈ ਸਾਹਿਬ ਮੈਂ ਮਾਲਿਕ ਹਾਂ ਡੀਗਲ ਮੈਂ ਕੋਈ ਢਾਈ ਥੋੜਾ ਕਰ ਰਿਹਾ ਮੈਂ ਤਾਂ ਇਹ ਗੱਲ ਤੁਹਾਨੂੰ ਸੁਝਾ ਰਿਹਾ ਕਿ ਰੋਜ਼ ਤੁਸੀਂ ਤਿੰਨੇ ਤੁਮਾਂ ਕੈਨੀ ਵਾਇਸ ਸੁਣਦੇ ਹੋ ਤੇ ਮੈਰਿਜ ਪੈਲੇਸ ਵੀ ਸੁਣਦੇ ਹੋ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈਲੈਂਡ ਟੈਕਨੀਕੀ ਕੀ ਕੇ ਸਰ ਠੀਕ ਆਪਾਂ ਇਹਨੂੰ ਸੈਂਟਰ ਕਰਦੇ ਹਾਂ